ਅਦਰਵਾਈਜ਼ 30 ਬੈਡਡ ਹੈ।
ਹਾਂਜੀ ਹਾਂਜੀ।
ਬਿਲਡਿੰਗ ਠੀਕ ਹੈ ਸਾਰੀ ਇਸ ਤਰ੍ਹਾਂ ਹੀ? ਬਿਲਡਿੰਗ ਤਾਂ ਬਾਈ ਐਂਡ ਲਾਰਜ ਠੀਕ ਹੈ ਨਾ ਜੀ?
16 ਬੈੱਡ ਫੰਕਸ਼ਨ ਹੈ।
ਹਾਂ, ਕੋਈ ਨਹੀਂ, ਅਨਸੇਫ ਤਾਂ ਨਹੀਂ ਹੈ ਨਾ ਬਿਲਡਿੰਗ? ਹਾਂ, ਕਿੱਧਰ ਹੈ ਲੇਬਰ ਰੂਮ, ਕਿੱਧਰ ਹੈ? ਨੀਚੇ ਜਾ ਕੇ ਆ। ਤੁਹਾਡੇ ਬਾਹਰ ਹਰਿਆਈ ਜੰਮੀ, ਮੈਨੂੰ ਲੱਗਦਾ ਵੀ ਇੱਥੇ ਪਾਣੀ ਆਇਆ ਹੋਵੇਗਾ ਜੀ। ਇੱਥੇ ਆਇਆ ਸੀ ਪਾਣੀ? ਹੈ ਜੀ, ਕਿੰਨਾ ਕੁ ਸੀ ਪਾਣੀ ਇੱਥੇ? ਇੱਥੇ ਕਿੰਨਾ ਪਾਣੀ ਸੀਗਾ ਜੀ?
ਪੈਰ ਪੂਰ ਡੁੱਬ ਜਾਂਦੇ ਸੀ।
ਅੱਛਾ।
ਅੰਦਰ ਤੱਕ।
ਹਾਂ, ਸਮੈਲ ਆ ਰਹੀ ਹੈ ਜੀ। ਅੱਛਾ, ਲੇਬਰ ਰੂਮ ਚ ਆ ਗਿਆ ਸੀ, ਹੈਂ?
ਹਾਂਜੀ, ਲੇਬਰ ਰੂਮ 'ਚ ਆ ਗਿਆ ਸੀ ਸਰ।
ਅੱਛਾ।
ਬਾਰੀ 'ਚ ਪਾਣੀ, ਪਿੱਛੇ ਵੀ ਕਾਫੀ ਸੀ।
ਕਿੰਨਾ ਕੁ ਪਾਣੀ ਹੈ ਇੱਥੇ?
ਹਾਂਜੀ।
ਕਿੰਨਾ ਕੁ ਪਾਣੀ ਆ ਗਿਆ?
ਪਾਣੀ ਆਹ ਵਾਲੀਆਂ ਚੀਜ਼ਾਂ ਮਤਲਬ ਅੱਗੇ ਗਈਆਂ ਸੀ ਸਾਰਾ, ਇੰਨੀ ਸਫਾਈ ਕਰਵਾਈ ਹੁਣ।
ਮਤਲਬ ਤੁਹਾਡਾ ਸਮਾਨ ਬਚ ਗਿਆ ਸਾਰਾ?
ਹਾਂਜੀ ਹਾਂਜੀ ਸਰ।
ਤੇ ਆਪਣਾ ਆਪਰੇਸ਼ਨ ਥੀਏਟਰ ਕਿੱਥੇ ਆ?
ਸਰ, ਮੇਨ ਓਟੀ ਦਾ ਸਰਜਨ ਹੈ ਨਹੀਂ ਆਪਣੇ ਕੋਲ।
ਨਹੀਂ ਨਹੀਂ, ਓਟੀ ਕਿੱਥੇ ਆ?
ਅੰਦਰ ਇੱਥੇ।
ਮਤਲਬ ਉਹ ਤਾਂ ਅੰਦਰ ਹੈ ਨਾ, ਸੇਫ ਹੈ ਉਹ ਤਾਂ?
ਸੇਫ।
ਇੱਕੋ ਹੀ ਓਟੀ ਹੈ?
ਹਾਂਜੀ ਸਰ।
ਦੋ ਹੋਣਗੇ?
ਸਰ, ਇੱਕ ਮੇਨ ਓਟੀ ਹੈ, ਇੱਕ ਸਰ ਮਾਈਨਰ ਓਟੀ ਹੈ ਸਰ। ਮੇਨ
ਮਤਲਬ ਨਹੀਂ ਨਹੀਂ, ਇੱਕ ਸੈਪਟਿਕ ਹੁੰਦਾ ਕਿਦਾਂ?
ਹਾਂਜੀ ਹਾਂਜੀ।
ਦੋ ਹੀ ਦਿਖਾਓ ਜਰਾ।
ਅਲੱਗ ਇੱਥੇ ਖੁਲਵਾ ਦਿਓ।
ਸਰਜਨ ਕੋਈ ਨਹੀਂ ਹੈ?
ਨਹੀਂ ਸਰ।
ਇਹਦੇ ਵਾਸਤੇ ਨਾ ਜਿਹੜਾ ਰਿਟਾਇਰਡ ਬੰਦਾ ਹੋਊਗਾ, ਉਹਨੂੰ ਮੈਂ ਤਨਖਾਹ ਡਬਲ ਦੇ ਦਾਂਗਾ ਇੱਥੇ ਆਉਣ ਦੀ।
ਤੇ ਚੀਫ ਫਾਰਮਾਸਿਸਟ ਜਿਹੜੇ ਬੰਦੇ ਨੇ, ਮੇਨ ਫਾਰਮੇਸੀ ਹੈ ਸਰ ਤੇ ਨੀਚੇ ਹੋਊਗਾ ਸਰ ਤੇ ਹਾਂਜੀ ਹਾਂਜੀ, ਮੇਨ ਓਟੀ ਹੈ ਸਰ ਇੱਥੇ, ਉਹ ਗਿਆ ਸਰ ਲੈਣ।
ਇਹਦਾ ਤਾਲਾ ਲੱਗਿਆ ਹੋਇਆ? ਨਹੀਂ, ਬਟ ਇਹ ਤੁਹਾਡਾ ਓਟੀ ਦੇ ਵਿੱਚ
ਸਰ, ਇੱਕ ਛੋਟੀ ਓਟੀ ਵੀ ਸਰ ਉਧਰ ਹੈ।
ਉੱਪਰ ਕੋਈ ਨਹੀਂ ਹੈ?
ਉੱਪਰ ਕੁਛ ਨਹੀਂ ਹੈ ਸਰ, ਉੱਪਰ ਕੁਛ।
ਉੱਪਰ ਮਤਲਬ ਬਿਲਡਿੰਗ ਹੀ ਹੈ ਨਹੀਂ ਉੱਪਰ?
ਨਹੀਂ ਨਹੀਂ, ਹਾਂਜੀ, ਕੁਛ ਨਹੀਂ ਹੈ।
ਸਭ ਨੀਚੇ ਹੈ, ਗਰਾਊਂਡ ਫਲੋਰ ਹੀ ਹੈ।
ਗਰਾਊਂਡ ਫਲੋਰ ਹਾਂਜੀ।
ਉਹ ਦਿਖਾਓ ਕੈਸਾ।
ਹਾਂਜੀ, ਬਹੁਤ ਸਾਲ ਹੀ ਹੋ ਗਏ, ਕਾਫੀ ਸਾਲ ਹੋ ਗਏ ਸਰ, ਤੇ 10-15 ਵੀਹ ਸਾਲ ਹੀ ਹੋ ਗਏ ਸਰ ਯੂਜ਼ ਹੋਏ ਤੇ ਸਰ ਆਇਆ ਨਹੀਂ ਸਰ ਸਰ।
ਇਹਦਾ ਨਾ
ਟੇਬਲ ਵੀ ਸਰ ਉਹ ਲੈ ਗਏ ਉੱਥੇ।
ਕਟਾਰੂਚੱਕ ਜੀ, ਤੁਸੀਂ ਆਓ, ਮੈਡਮ ਨੂੰ ਬੁਲਾਓ, ਕਿੱਥੇ ਆ?
ਆਓ ਮੈਡਮ, ਆਓ।
ਇਹਦਾ ਇੱਕ ਵਾਰੀ ਤਾਂ ਸਾਰਾ ਰੈਨੋਵੇਸ਼ਨ ਕਰਾ ਦਿਓ ਇਹਦਾ। ਇਹ ਹਟਾ ਕੇ ਨਾ ਇੱਥੇ ਮਤਲਬ ਵੱਡੇ ਵਾਲਾ ਸਪਲਿਟ ਏਸੀ ਲਵਾ ਦਿਓ ਉਹਨੂੰ।
ਠੀਕ ਹੈ ਜੀ।
ਤੇ ਇਹਨੂੰ ਤਿਆਰ ਕਰਵਾ ਲਓ ਤੁਸੀਂ, ਬਾਕੀ ਸਾਰਾ ਇਹਦਾ ਉੱਪਰੋਂ ਸਾਰਾ ਪੇਂਟ ਪੂੰਟ ਸਾਰਾ ਨਵਾਂ ਕਰਾ ਕੇ। ਟੇਬਲ ਹੈਗੇ ਆ ਤੁਹਾਡੇ ਕੋਲੇ, ਕੋਈ ਦਿੱਕਤ ਨਹੀਂ ਹੈ, ਟੇਬਲ ਹੋਰ ਵੀ ਦੇ ਦਾਂਗੇ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਇਹਨੂੰ ਓਟੀ ਨੂੰ ਪ੍ਰੋਪਰ ਤਿਆਰ ਕਰਾ ਲਓ ਇਹਨੂੰ, ਲਾਈਟ ਤੁਹਾਨੂੰ ਵਧੀਆ ਦੇ ਦਾਂਗੇ, ਸਾਰਾ ਕੁਝ ਦੇ ਦਾਂਗੇ, ਸੀ ਆਰਮ ਵਗੈਰਾ। ਤੇ ਹੋਰ ਕਿਹੜਾ ਤੁਹਾਡੇ ਕੋਲ ਇਸ ਤੋਂ ਸਿਵਾਏ ਕਿਹੜਾ ਓਟੀ ਆ ਹੋਰ?
ਸਰ, ਇੱਕ ਮਾਈਨਰ ਓਟੀ ਸਰ ਉੱਧਰ ਹੈ ਸਰ।
ਉਹ ਵੀ ਦਿਖਾ ਦਿਓ ਮੈਨੂੰ।
ਹਾਂਜੀ।
ਤੇ ਤੁਸੀਂ ਨਾ ਇਹਨਾਂ ਨੂੰ ਮਤਲਬ ਸਪਲਿਟ ਏਸੀ ਲਵਾ ਦਿਓ, that is good enough remote area ਵਾਸਤੇ। ਤੁਸੀਂ ਨਾ ਇਹਦੇ ਵਾਸਤੇ ਇੱਕ ਆਪਣਾ ਗਾਇਨੋਕੋਲੋਜਿਸਟ ਜਿਹੜੇ ਰਿਟਾਇਰ ਹੋ ਚੁੱਕੇ ਹੋਣ, ਮਤਲਬ ਕੰਮ ਕਰਨ ਲਈ ਤਿਆਰ ਹੈ, ਇੱਕ ਅਨਸਥੈਟਿਸਟ ਤੇ ਇੱਕ ਮੈਡੀਕਲ ਸਪੈਸ਼ਲਿਸਟ ਤੇ ਪਲੱਸ ਮੈਡੀਕਲ ਐਮਓ ਤੁਹਾਨੂੰ ਦੇ ਦਾਂਗੇ ਅਸੀਂ ਉਹ।
ਉਹ ਤੁਸੀਂ ਲੱਭਣੇ ਆ?
ਮੈਂ ਤਾਂ ਪਹਿਲਾਂ ਸਰ ਡਾਕਟਰ ਸਾਹਿਬ ਨੇ ਪਹਿਲਾਂ ਵੀ ਕਿਹਾ ਸੀ।
I don't need emergency ਦਾ। ਜਿਹੜਾ ਜੇ ਉਹ ਮਤਲਬ ਨਾ ਡਿਲੀਵਰੀ ਕਰਦੇ ਡੇ ਟਾਈਮ ਤੇ ਸਿਜ਼ੇਰੀਅਨ ਕਰਦੇ, ਇੱਥੋਂ ਦੂਰ ਤਾਂ ਹੈ ਨਹੀਂ ਆਪਣਾ ਤੁਹਾਡਾ ਪਠਾਨਕੋਟ ਰਵੇ ਆਪਣਾ, ਉਹ ਆ ਕੇ ਕਰ ਜੇ ਉੱਥੇ ਇੰਪੈਨਲਮੈਂਟ ਬੋਰਡ ਤੇ ਕਰ ਲਓ।
ਨਰਸਿਸ ਵੀ ਨਹੀਂ ਹੈ ਸਰ ਸਾਡੇ ਕੋਲ।
ਤੁਹਾਡੇ ਕੋਲ ਇੱਥੇ ਇਹਦੇ ਵਿੱਚ ਪ੍ਰਾਈਵੇਟ ਰੂਮ ਕਿੰਨੇ ਆ?
ਇੱਕੋ ਹੀ ਹੈ ਸਰ।
ਉਹ ਦੇ ਦਾਂਗੇ ਸਾਰਾ ਕੁਝ।
ਕੋਈ ਨਹੀਂ ਹੈ ਸਰ, ਪ੍ਰਾਈਵੇਟ ਰੂਮ ਕੋਈ ਨਹੀਂ ਹੈ।
ਉੱਪਰ ਹੁਣ ਇਹਦੇ ਵਿੱਚ ਬਣੇ ਹੋਏ ਸੀ?
ਨਹੀਂ ਸਰ, ਨਹੀਂ।
ਸੀਐਚਸੀ ਨਹੀਂ ਹੈ?
ਸੀਐਚਸੀ ਹੈ।
ਕਿੰਨੇ ਬੈੱਡਡ ਹੈ ਇਹ?
ਸਰ, ਇਹ ਵੈਸੇ 30 ਬੈੱਡਡ ਹੈ, ਆਪਣੇ ਸਰ 15 ਬੈੱਡ ਲੱਗੇ ਹੋਏ ਨੇ।
30 ਬੈੱਡ ਦੀ ਕਪੈਸਿਟੀ ਹੈਗੀ ਆ?
ਹਾਂਜੀ ਸਰ।
ਉਹਦੇ ਵਿੱਚੋਂ ਸਾਰਾ ਕੁਝ ਨਿਕਲ ਆਊਗਾ ਇਹਦਾ। ਤੁਸੀਂ ਇੱਕ ਵਾਰੀ ਮੈਂ ਪੀਐਚਐਸਸੀ ਦਾ ਕੌਣ ਆ ਬੰਦਾ ਉਰੇ, ਮੈਂ ਸਰਵੇ ਕਰਵਾ ਲੈਣਾ ਉਹਦਾ, ਕਰਵਾ ਦੇਣਾ। ਇਹਦੇ ਚ ਨਾ ਜਿਹੜੇ ਡਾਕਟਰਸ ਆ ਉਹ ਇੱਥੇ ਰਹਿਣੇ ਚਾਹੀਦੇ, ਜਿਹੜੇ ਮੈਡੀਕਲ ਅਫਸਰ, ਉਹਨਾਂ ਨੂੰ ਅਕਮੋਡੇਸ਼ਨ ਦੇਣੀ ਹੈ। ਬਾਹਰ ਕੋਠੀ ਮਿਲ ਜਾਊਗੀ ਕੋਈ?
ਨਹੀਂ, ਲੱਭ ਲਾਂਗੇ, ਕੋਈ ਗੱਲ ਨਹੀਂ।
ਆਪਣੇ ਕੋਲ ਜਗ੍ਹਾ ਕਿੰਨੀ ਹੈ ਇੱਥੇ? ਕੋਈ ਕੁਆਟਰ ਨਹੀਂ ਬਣੇ ਹੋਏ ਇੱਥੇ?
ਸਰ, ਕੁਆਟਰ ਸਾਰੇ ਕੰਡਮ ਹੈ ਸਰ।
ਨਹੀਂ, ਕੰਡਮ ਤਾਂ ਹੈਗੇ ਆ, ਬਣੇ ਸੀਗੇ।
ਬਣੇ ਸੀਗੇ।
ਸੀਗੇ, ਰਿਪੇਅਰੇਬਲ ਨਹੀਂ ਹੈ?
ਨਹੀਂ।
ਇੱਕ ਵਾਰੀ ਪਤਾ ਕਰਾ ਲਓ, ਜੇ ਤਾਂ ਰਿਪੇਅਰੇਬਲ ਹੈ ਫਿਰ ਤਾਂ ਰਿਪੇਅਰ ਕਰਾ ਕੇ ਕੁਆਟਰ ਠੀਕ ਕਰਾ ਦਿੰਦੇ ਹਾਂ, ਨਹੀਂ ਤਾਂ ਇਹਦੇ ਵਿੱਚ ਹੀ ਅਕਮੋਡੇਸ਼ਨ ਕ੍ਰੀਏਟ ਕਰ ਲੈਂਦੇ ਹਾਂ। ਮਤਲਬ ਦੇਖੋ, ਹਾਂ।
ਸਕਦੀ ਹੈ।
ਸਰ, ਜਗ੍ਹਾ ਕਾਫੀ ਹੈ ਸਰ, ਪਿੱਛੇ ਵੀ
ਜਗ੍ਹਾ ਤਾਂ ਬਹੁਤ ਹੈ।
ਜਿਹੜੀਆਂ ਸਟਾਫ ਨਰਸਸ ਹੋਣਗੀਆਂ ਨਾ ਜੀ, ਉਹ ਰਹਿ ਲੈਣਗੀਆਂ ਤੇ ਇਹਦੇ ਉੱਪਰ ਬਣ ਜਾਊਗਾ, ਉੱਪਰ
ਸਟਾਫ ਰਹਿ ਲਏ ਤਾਂ।
ਸਟਾਫ ਰਹਿ ਲੇਗੀ, ਮੈਡੀਕਲ ਅਫਸਰ, ਹਾਊਸ ਸਰਜਨ ਰਹਿ ਲੈਣਗੇ। ਤੁਹਾਡੇ ਕੋਲੇ ਹਾਊਸ ਸਰਜਨ ਕਿੰਨੇ ਆ?
ਸਰ, ਉੱਥੇ ਦੋ ਹੀ ਨੇ ਸਰ।
ਇੱਥੇ ਉੱਥੇ ਜਲੰਧਰ ਦੇ ਵਿੱਚ 49 ਹੈ ਜੀ। ਉਹ ਨਹੀਂ, ਉਹ ਮੈਂ ਨਹੀਂ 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 ਨਹੀਂ, ਜਿਹੜੇ ਤੁਹਾਡੇ ਇੰਟਰਨ ਆ ਉਹ ਕਿੰਨੇ ਆ?
ਛੱਡ ਗਏ ਸੀਗੇ। ਕੋਈ ਆਮ ਆਦਮੀ join ਕਰ ਗਏ। ਕੋਈ ਇੰਟਰਨ ਨਹੀਂ ਸਰ।
ਇੰਟਰਨ ਤੁਹਾਨੂੰ ਉਹ ਮੈਂ ਰੀਡਿਸਟਰੀਬਿਊਟ ਕਰ ਦੂੰਗਾ, ਅਦਰਵਾਈਜ਼ ਉਹਨਾਂ ਨੂੰ ਚੋਇਸ ਨਹੀਂ ਦੇਣੀ ਮੈਂ ਨਾ ਜੀ। ਉਹ
ਜਿਹੜੇ ਸਾਡੇ ਲਾਸਟ ਹੈ ਨਾ, ਇਹ ਪਲਾਹ ਪਿੰਡ ਹੈ ਲਾਸਟ ਜਿਹਨੂੰ ਆਪਾਂ ਕਹਿ ਲਈਏ, ਜਾਂ ਉਹ ਜਿਹਦੇ ਪਾਰ 13 ਪਿੰਡ ਹੈ। ਇੱਥੋਂ ਪਠਾਨਕੋਟ 42 ਕਿਲੋਮੀਟਰ ਹੈ।
ਨਹੀਂ, ਜਿਹੜੇ ਉਹ ਤੋਂ ਬਾਹਰ ਕਿੰਨੇ ਪਿੰਡ ਆ?
13 ਪਿੰਡ।
ਉੱਥੇ ਤਾਂ ਹਸਪਤਾਲ ਨਹੀਂ ਹੋਏਗਾ ਕੋਈ ਵੀ ਨਾ?
ਨਹੀਂ, ਉੱਥੇ ਆਪਣਾ
ਆਮ ਆਦਮੀ ਕਲੀਨਿਕ ਹੈ ਸਰ।
ਉਹੀ ਚੱਲਣਗੇ ਉੱਥੇ।
ਨਹੀਂ, ਉਹ ਠੀਕ ਹੈ ਉੱਥੇ।
ਹਾਂ, ਉਹਨਾਂ ਵਾਸਤੇ ਤਾਂ ਤੁਸੀਂ ਨਾ ਇਹ ਇੱਥੋਂ 13 ਕਿਲੋਮੀਟਰ ਹੈ ਨਾ ਉਹ?
ਨਹੀਂ, 13 ਪਿੰਡ ਨੇ।
ਨਹੀਂ, ਉਹ ਇੱਥੋਂ ਕਿੰਨੀ ਦੂਰ ਆ ਉਹ?
ਇਹ ਤਾਂ ਹੋਊਗਾ ਮੇਰੇ ਖਿਆਲ 15 ਘੱਟੋ ਘੱਟ।
ਉਹਨਾਂ ਨੂੰ ਨੀਅਰੈਸਟ ਹਸਪੀਟਲ ਕਿਹੜਾ? ਇਹੀ ਪਏਗਾ, ਇਹੀ ਪਏਗਾ। ਇਹਨੂੰ ਸਟਰੈਂਥਨ ਕਰ ਦੇਣਾ ਆਪਾਂ, this should be running 24/7। ਉਹਨਾਂ ਨੂੰ ਆਪਾਂ ਉੱਥੋਂ ਉਹ ਮਤਲਬ ਨਾਰਮਲੀ ਕਨੈਕਟਡ ਹੁੰਦੇ ਆ, ਮਤਲਬ ਅੱਜ ਕੱਲ੍ਹ ਤਾਂ ਬੋਟ ਨਾਲ ਹੀ ਹੋਊਗਾ ਨਾ ਅੱਜ ਕੱਲ੍ਹ ਤਾਂ।
ਨਹੀਂ, ਪੁਲ ਬਣਿਆ।
ਪੁਲ ਹੈਗਾ?
ਪੁਲ ਬਣਿਆ। ਅਸਲ ਨਾਟ ਓਨਲੀ ਉਹ 13 ਪਿੰਡ, ਬਲਕਿ ਇਸ ਖਿੱਤੇ ਦੇ 80 ਪਿੰਡ ਨੇ।
ਹਾਂ।
ਜਿਹੜਾ ਮੈਂ
ਨਹੀਂ, ਇਹਨੂੰ ਚਲਾਉਂਦੇ ਹਾਂ ਜੀ ਆਪਾਂ, ਇਹਨੂੰ ਚਲਾਉਂਦੇ ਹਾਂ।
ਇਹ ਤਾਂ ਬਹੁਤ ਵੱਡੀ ਨੀਡ ਹੈ।
ਮੈਂ ਇਸੇ ਕਰਕੇ ਆਇਆ ਜੀ ਦੇਖਣ ਆਇਆ। ਤੁਸੀਂ ਇਹਨੂੰ ਮੇਨ ਓਟੀ ਬਣਾਓ ਮੈਡਮ, ਇਹਨੂੰ ਮੇਨ ਓਟੀ ਬਣਾਓ। ਜਿਹੜਾ ਤੁਹਾਡਾ ਹੁਣ ਓਟੀ ਹੈ ਉਹਨੂੰ ਲੇਬਰ ਰੂਮ ਬਣਾਓ, ਔਰ ਜਿਹੜਾ ਤੁਹਾਡਾ ਹੁਣ ਵਾਲਾ ਲੇਬਰ ਰੂਮ ਹੈ ਉੱਥੇ ਮਾਈਨਰ ਓਟੀ ਉੱਥੇ ਕਰ ਦਿਓ।
ਠੀਕ ਹੈ, ਹੋ ਜਾਏਗਾ।
ਠੀਕ ਹੈ, ਇਹਨੂੰ ਉਲਟਾ ਕਰ ਇਹਨੂੰ। ਆਹ ਤੁਹਾਡੇ ਦੇਸੇ ਦੇ ਮੋਡ ਇਹ ਸਾਰਾ ਉਸ ਤੋਂ ਬੈਟਰ ਕੰਡੀਸ਼ਨ 'ਚ ਹੈ।
ਹਾਂਜੀ ਹਾਂਜੀ।
ਠੀਕ ਹੈ, ਇਹਦੇ ਸਪਲਿਟ ਏਸੀ ਲਵਾਓ, ਆ ਕੱਢ ਦਿਓ ਇਹਦੇ ਚੋਂ, ਦੋ ਦੋ ਲਵਾਓ ਸਪਲਿਟ ਇਹਦੇ 'ਚ, ਠੀਕ ਹੈ?
ਠੀਕ ਹੈ।
ਦੋ ਸਪਲਿਟ ਏਸੀ ਲਵਾ ਲਓ ਤੁਸੀਂ।
ਇਹਨੂੰ ਮੇਨ ਓਟੀ ਬਣਾਓ ਤੁਸੀਂ ਇਹਨੂੰ, ਠੀਕ ਹੈ।
ਇਹ ਫਿਰ ਡਾਕਟਰ ਸਾਹਿਬ, ਇਹ ਤੇ 80 ਪਿੰਡ ਹੈਗੇ ਨੇ ਜਿਹੜੇ ਰਾਵੀ
ਇਹਦੇ ਨਾਲ ਨਾ ਤੁਸੀਂ ਇਹਦੇ ਨਾਲ ਹੀ ਇੱਕ ਐਮਰਜੈਂਸੀ ਬਣਾਓ ਸਾਰਾ, ਜਿਹੜੇ ਰਿਕਵਰੀ ਇਹ ਉਹ ਸਾਰਾ ਇੱਥੇ ਬਣਾਓ ਉਹਨਾਂ ਨੂੰ। ਮਤਲਬ ਇਹ ਸਭ ਤੋਂ ਉੱਚਾ ਹੀ ਹੈ ਮੇਰੇ ਹਿਸਾਬ ਨਾਲ। ਇਹ ਠੀਕ ਹੈ ਜੀ, ਇਹਨੂੰ ਕਰੋ ਤੁਸੀਂ ਹੁਣ ਇਹਦੀ ਪਲੈਨਿੰਗ ਕਰੋ ਥੋੜ੍ਹੀ ਜਿਹੀ। ਮੈਂ ਆਪਣੇ ਇੰਜੀਨੀਅਰਸ ਨੂੰ ਭੇਜਦਾ, ਉਹ ਦੇਖ ਕੇ ਸਾਰੀ ਬਿਲਡਿੰਗ ਨੂੰ ਉਹਨੂੰ ਅਸੈਸ ਕਰਨਗੇ। ਇਹਦੇ ਵਿੱਚ ਹੀ ਜਾਂ ਇਹਦੇ ਉੱਪਰ ਅਕਮੋਡੇਸ਼ਨ ਕ੍ਰੀਏਟ ਕਰ ਦੇਣਗੇ। Interns, house surgeons, nurses, class 4, ਉਹ ਸਾਰੇ ਇੱਥੇ ਰਹਿਣਗੇ ਜੀ 24/7।
ਉੱਪਰ ਕਰਾ ਲਈਏ?
ਹਾਂ, ਈਵਨ ਮੈਡੀਕਲ ਅਫਸਰ ਜਿਹੜੇ ਆਣਗੇ ਨਾ ਜੀ, ਸਾਡੇ ਕੋਲੇ ਇੱਕ ਨਾ ਜਿਹੜੇ ਪੋਸਟ ਗ੍ਰੈਜੂਏਟ ਆ 50% ਕੋਈ ਝਾਰਖੰਡ ਦਾ, ਕੋਈ ਕੁਛ ਦਾ, ਉਹ ਵੀ ਰਹਿ ਜਾਣਗੇ ਜੀ।
ਠੀਕ ਹੈ ਜੀ।
ਹਾਂ, ਹੋ ਸਕਦਾ ਉਹਨਾਂ ਵਿੱਚੋਂ ਇੱਕ ਅਨਸਥੈਟਿਸਟ ਮੈਨੂੰ ਚਮਕੌਰ ਸਾਹਿਬ ਮਿਲ ਗਿਆ, ਉਹ ਕਹਿੰਦਾ ਜੀ ਮੈਂ ਇੱਥੇ ਰਹਿਣ ਨੂੰ ਤਿਆਰ ਹਾਂ, ਮੈਨੂੰ ਇੱਕ ਕਮਰਾ ਦੇ ਦਿਓ, ਮੈਨੂੰ ਕੁਛ ਨਹੀਂ ਚਾਹੀਦਾ, ਮੈਂ ਤੁਹਾਡਾ ਆਈਸੀਯੂ ਚਲਾ ਦਿੰਦਾ। ਇੱਕ you just need one anesthetist to run ICU. ਠੀਕ ਹੈ ਜੀ।
ਠੀਕ ਹੈ।
ਜਿਹੜੇ ਪਤਾ ਕਰੋ ਉਹਨੂੰ ਕਿੱਥੇ ਲਾਣੇ ਉਹਨੂੰ। ਤਨਖਾਹ ਵੱਧ ਦਿਆਂਗੇ ਤੁਹਾਨੂੰ ਸਾਰਿਆਂ ਨੂੰ, ਵਧਾਉਂਦੇ ਹਾਂ ਤਨਖਾਹ ਤੁਹਾਡੀ। ਹਾਂ।
ਠੀਕ ਹੈ, ਤੁਸੀਂ ਕਰੋ।
ਇਹ ਮੇਰਾ ਕਰਾ ਦਿਓ, ਉਹ ਕਰਕੇ ਫਿਰ ਅਸੀਂ ਬਸ।
ਠੀਕ ਹੈ ਜੀ, ਓਕੇ।
ਮੈਂ ਬੇਸਿਕਲੀ ਇਹ ਦੇਖਣਾ ਚਾਹੁੰਦਾ ਸੀ, ਮਤਲਬ ਉਸ ਤੋਂ ਬਗੈਰ ਗੱਲ ਨਹੀਂ ਬਣਨੀ।
ਵਾਰ-ਵਾਰ ਡਾਕਟਰ ਸਾਹਿਬ ਹੋਰਾਂ ਨੂੰ ਜਦੋਂ ਮਿਲਦਾ ਨਾ, ਮੈਂ ਪ੍ਰਾਈਵੇਟਲੀ ਵੀ ਰਿਕੁਐਸਟ ਕਰਦਾ ਸੀ ਵੀ ਇਹ ਬੜਾ ਏਰੀਆ।
ਹਾਂ, ਇਹ ਕੀ ਬਣਿਆ ਹੋਇਆ ਤੁਹਾਡਾ ਜੀ?
ਇਹ ਟੈਂਕੀ ਜੀ ਪਾਣੀ ਦੀ।
ਪਾਣੀ ਹੈਗਾ ਇਹਦੇ 'ਚ?
ਹਾਂਜੀ ਸਰ, ਹੈਗਾ ਜੀ।
ਪਿੱਪਲ ਜੰਮੇ ਹੋਏ ਇੱਥੇ।
ਇਹ ਬੜੀ ਪੁਰਾਣੀ ਹੈ ਜੀ, ਬਹੁਤ ਪੁਰਾਣੀ।
ਇਹ ਜੇ ਇਹਦਾ ਸਟਰਕਚਰ ਠੀਕ ਹੈ, ਇਹਦੇ ਉੱਪਰ ਪਲਾਸਟਿਕ ਦੀ ਟੈਂਕੀ ਰੱਖ ਦਾਂਗੇ, ਵੱਡੀ ਰੱਖ ਦਾਂਗੇ ਉਹਦੇ ਉੱਪਰ।
ਹਾਂ, ਉਹ ਬੈਸਟ ਹੋ ਜਾਏਗਾ।
ਨਾਲੇ ਹਾਈਜੀਨਿਕ ਹੋਏਗੀ, ਵੱਡੀ ਰਖਾ ਦਾਂਗੇ, 4000 ਲੀਟਰ ਵਾਲੀ ਉਹ ਰਖਾ ਦਾਂਗੇ।
ਠੀਕ ਹੈ।
ਠੀਕ ਹੈ ਜੀ, ਕਰਵਾਉਂਦੇ ਹਾਂ ਜੀ।
ਡਾਕਟਰ ਸਾਹਿਬ, ਹੁਣ ਤੁਸੀਂ ਕਰਾਉਣਾ ਮਗਰ ਪੈ ਗਏ।
ਹਾਂਜੀ ਹਾਂਜੀ।
ਨਹੀਂ।
ਪ੍ਰਪੋਜ਼ਲ ਬਣਾ ਕੇ ਦਿਓ ਜੀ।
ਇਹ ਤੇ ਵਧੀਆ ਨਾ ਡਾਕਟਰ ਸਾਹਿਬ ਜੀ।
ਸਾਰੇ ਇੰਜੀਨੀਅਰਸ ਦੇ ਨਾਲ ਮਿਲ ਕੇ ਨਾ ਸਾਰਾ ਐਸਟੀਮੇਟਸ ਬਣਾ ਕੇ ਸਾਰਾ ਇੱਕ ਵਾਰੀ ਪੂਰਾ ਬਹੁਤ ਵਧੀਆ।
ਨਹੀਂ, ਇਹ ਪਿਆਰੇ ਨੇ ਪਿਆਰੇ ਨੇ, ਸਾਰੀ ਟੀਮ ਵਧੀਆ।
ਹਾਂ, ਤੁਹਾਡੀ ਸਪੈਸ਼ਲਟੀ ਕੀ ਹੈ?
ਰੰਗ ਰੂਪ ਵੀ ਵਧੀਆ ਨੇ, ਇਹਨਾਂ ਦਾ ਕੰਮ ਵੀ ਵਧੀਆ।
ਤੁਹਾਡੀ ਮੈਡਮ ਨੂੰ ਚੰਡੀਗੜ੍ਹ ਲਾ ਦੇਣਾ ਮੈਂ, ਸਾਰਾ ਕੁਝ ਕਰੂਗੀ ਉੱਥੋਂ ਬਾਅਦ।
ਅੱਛਾ।
ਪਾਣੀ ਆ ਗਿਆ ਸੀ, ਹੈਂ?
ਹਾਂਜੀ ਸਰ, ਅੰਦਰ ਪਾਣੀ ਆਇਆ।
ਅੰਦਰ ਵੀ ਵੜ ਗਿਆ ਸੀ ਪਾਣੀ?
ਨਹੀਂ ਨਹੀਂ ਸਰ।
ਅੱਛਾ।
ਇੱਥੇ ਸੀ ਪਾਣੀ ਆਇਆ ਸਰ, ਬਾਰਿਸ਼ ਦਾ ਹੀ ਹੈਗਾ ਜੀ।
ਹੈਂ?
ਬਾਰਿਸ਼ ਦਾ 3-4 ਦਿਨ ਪਈ ਰਹੀ ਹੈ ਲਗਾਤਾਰ।
ਮਤਲਬ ਉਹਦਾ ਫਲੱਡ ਵਾਲਾ ਨਹੀਂ ਆਇਆ?
ਫਲੱਡ ਵਾਲਾ ਨਹੀਂ ਆਇਆ ਸਰ।
ਅੱਛਾ। ਹਾਂ ਬਈ, ਠੀਕ ਠਾਕ ਹੋ? Very good. ਕਿੰਨੇ ਆਏ ਪੇਸ਼ੈਂਟ ਅੱਜ?
ਸਰ, 31 ਹੋ ਗਏ ਨੇ ਹੁਣ ਤੱਕ।
Okay okay.
OPD patient.
ਕਿਸ ਚੀਜ਼ ਦੇ ਸੀ ਜ਼ਿਆਦਾ?
ਸਰ, ਫੀਵਰ, ਕਫ, ਕੋਲਡ ਦੇ, ਸਕਿਨ ਐਲਰਜੀ ਵੀ ਹੈਗੀ ਹੈ।
ਅੱਛਾ, ਤੇ ਇੱਥੇ ਡੈਂਗੀ ਦਾ ਉਹ ਸੈਂਪਲ ਤਾਂ ਨਹੀਂ ਲੈਂਦੇ?
ਨਹੀਂ ਸਰ, ਇੱਥੇ ਸੈਂਪਲ ਨਹੀਂ।
ਇੱਥੇ ਹੈ ਜੀ?
ਲੈ ਕੇ ਸੀਐਸਸੀ ਫੋਨ ਕਰ ਦਿੰਦੇ ਆ, ਆਪਾਂ ਐਲਟੀ ਬੁਲਾ ਲੈਂਦੇ ਇੱਥੇ ਤੇ ਉਹ ਲੈ ਜਾਂਦੇ ਨੇ।
ਸੈਂਪਲ ਆਪਾਂ ਕੁਝ ਟੈਸਟ ਕੀਤੇ ਆ ਪਿਛਲੇ ਦਿਨਾਂ 'ਚ? ਇੱਥੇ ਤਾਂ ਨਹੀਂ ਲੈਂਦੇ?
ਨਹੀਂ, ਇੱਥੇ ਨਹੀਂ ਹੁੰਦੇ ਸਰ।
ਨੀਅਰ ਬਾਏ ਏਏਸੀ ਜਾਂ ਫਿਰ ਨਰੋਟ ਚੈਂਬਰ ਸਿੰਘ।
ਨਰੋਟ।
ਆਮ ਆਦਮੀ ਬਿਲਕੁਲ ਨਾਲ।
ਜੋ ਨੀਅਰ ਬਾਏ।
200 ਮੀਟਰ।
ਉੱਥੇ ਲੈ ਰਹੇ ਆ?
ਹਾਂਜੀ ਸਰ।
ਹਾਂਜੀ, ਉੱਥੇ ਹੁੰਦੀ ਹੈ ਸੈਂਪਲ।
ਠੀਕ ਹੈ, ਠੀਕ ਹੈ। ਉਹ ਖੁੱਲ੍ਹਾ ਹੋਇਆ ਅੱਜ ਆਮ ਆਦਮੀ?
ਤੇ 2 ਵੱਜ ਗਏ।
ਪੁੱਛ ਲਓ, ਪੁੱਛੋ ਡਾਕਟਰ। ਚਲੋ ਚਲੋ, ਠੀਕ ਚੱਲ ਰਿਹਾ ਤੁਹਾਡਾ? ਇਹਨਾਂ ਨੂੰ ਤਾਂ ਦਿਓ ਜੀ ਵਿਚਾਰੇ, ਉਹ ਰਹਿ ਗਿਆ ਸੀ ਆਪਣਾ। ਇੱਥੇ ਭੇਜਿਆ ਸੀ ਸਮਾਨ ਆਪਾਂ ਉਹ।
ਹਾਂਜੀ ਹਾਂਜੀ।
ਡੋਟ ਦਿੱਤੀ, ਇਹਨਾਂ ਨੂੰ ਦਿਓ ਇੱਥੇ।
24/7 ਹੈ ਸਰ।
ਓਕੇ।
ਰੋਸਟਰ ਬਣਾਇਆ ਹੋਇਆ ਸਰ। ਡਾਕਟਰ ਮੋਹਨ ਕਿੱਥੇ ਹੋ? ਟ੍ਰੇਨਿੰਗ ਹੀ ਹੋਣਾ।
ਆਪਣੇ ਸਰ ਆ ਰਹੇ।
ਇਹ ਪਾਣੀ ਬਾਰਿਸ਼ ਦਾ ਖੜਦਾ ਇੱਥੇ?
ਹਾਂਜੀ ਸਰ, ਬਾਰਿਸ਼ ਦਾ।
ਪਾਣੀ ਵੈਸੇ ਕਿੰਨਾ ਡੂੰਘਾ ਇੱਥੇ, ਕਿੰਨੇ ਫੁੱਟ ਤੇ ਹੈ ਜੀ ਅੰਡਰ ਸਬ ਸੋਇਲ ਵਾਟਰ?
ਸਪਰਿੰਗ ਲੈਵਲ ਇੱਥੇ 10 ਫੁੱਟ ਹੈਗਾ ਪਾਣੀ।
ਹੈਂ?
10 ਫੁੱਟ ਤੇ ਪਾਣੀ ਆ ਜਾਂਦਾ।
10?
10 ਫੁੱਟ ਤੇ ਪਾਣੀ ਆ ਜਾਂਦਾ ਸਰ, ਜਿੱਦਾਂ ਰੇਨੀ ਸੀਜ਼ਨ ਦਾ ਪਾਣੀ ਦਾ ਉੱਪਰ ਆ।
ਇਹ ਕੀ ਚੀਜ਼ ਹੈ ਜੀ?
ਸਰ, ਇਹ ਟੈਂਕਰ ਵਗੈਰਾ ਸਰ, ਜਿੱਥੇ ਪਾਣੀ ਦੀ ਕੋਈ ਦਿੱਕਤ ਪਾਣੀ ਦੀ ਸਰ ਜਿੱਥੇ ਦਿੱਕਤ ਆਈ ਸਰ, ਵਾਟਰ ਸਪਰੇ ਤੋਂ ਚੱਲਦਾ।
ਹਾਂਜੀ। ਇੱਥੋਂ ਜਾਂਦਾ ਫਿਰ ਉਹ? ਇਹ ਹਾਈ ਸਕੂਲ ਹੈ ਇਹ?
ਇਹ ਸਰ ਸੀਨੀਅਰ ਸੈਕੰਡਰੀ।
ਠੀਕ ਹੈ। ਅੱਛਾ ਅੱਛਾ ਮੈਡਮ, ਤੁਸੀਂ ਨਾ ਇੱਕ ਕੰਮ ਕਰੋ, ਇੱਥੇ ਆ ਤੁਹਾਡੇ ਸਾਰੇ ਚ ਪਾਣੀ ਖੜਾ ਹੋਇਆ ਇਹ, ਉਹਨਾਂ ਨੂੰ ਇੱਕ ਜੇਸੀਬੀ ਮੰਗਾਓ ਇੱਕ ਥਾਂ ਤੇ, ਉਹਨਾਂ ਨੂੰ ਕਹੋ 4 ਫੁੱਟ ਦਾ ਟੋਆ ਮਾਰ ਦਿਓ ਇੱਕ, ਉਹਨੂੰ ਇਸ ਤਰ੍ਹਾਂ ਹੀ ਸਿੰਪਲ ਜਿਹਾ ਕਰ ਦੇਣਾ ਉਹਨੂੰ, ਸਾਰਾ ਪਾਣੀ ਉਹਦੇ ਚੋਂ ਡਰੇਨ ਕਰਾ ਦਿਓ। ਤੁਹਾਡੇ ਪਾਣੀ ਖੜੇ ਗਏ ਨੇ ਉੱਥੇ। ਵੈਸੇ ਇੱਕ ਖੂਹ ਬਣਾਉਣਾ ਹੁੰਦਾ ਇੱਕ, ਉਹ ਨੀਚੇ ਨੀਚੇ ਬਣ ਜਾਂਦਾ ਗਰਾਊਂਡ ਦੇ, ਉਹ ਬਾਰਿਸ਼ ਦਾ ਪਾਣੀ ਉਹਦੇ ਵਿੱਚ ਚਲਾ ਜਾਇਆ ਕਰੂਗਾ, it will remain dry. ਮਤਲਬ ਨਾ ਆ ਸਾਰਾ ਚਿੱਕੜ ਹੋਇਆ ਹੋਇਆ ਤੁਹਾਡਾ ਜੀ।
ਠੀਕ ਹੈ ਸਰ।
ਹਾਂ, ਇੱਕ ਜਗ੍ਹਾ ਤੇ ਇਹਦਾ ਨਾ ਜੀ, ਉਹ ਉਹਨਾਂ ਨੂੰ ਕੋਈ ਇੱਕ ਸਾਈਡ ਤੇ ਖੱਡਾ ਮਾਰ ਦਿਓ ਇੱਕ ਸਾਈਡ ਤੇ, ਉਹਨੂੰ ਉਹਦੇ ਚੋਂ ਖਾਲੀ ਕਹਿੰਦੇ ਆ ਉਹਨੂੰ, ਖਾਲੀ ਜਿਹੇ ਬਣਾ ਦਿਓ, ਪਾਣੀ water will drain into that. ਚਲੋ ਚਲੀਏ ਚਲੀਏ ਮੈਡਮ।
ਹਾਂਜੀ।
Good afternoon. ਆ ਤੁਹਾਡੇ ਨਾ ਮੈਂ ਨਰੋਟ ਸਕੂਲ 'ਚ ਖੜਾ ਹੋਇਆ। ਇਹ ਚਾਰੋਂ ਪਾਸੇ ਇਹਦੇ ਬਿਲਡਿੰਗ ਹੈ, ਵਿਚਾਲੇ ਇਹਦੇ ਤੇ ਨਾ ਉਹ ਚਿੱਕੜ ਹੈ ਸਾਰਾ ਹੀ ਉਹ। It's very simple ਜੀ, ਇਹ ਕੂੰਜੇ ਦੇ ਵਿੱਚ ਟੋਆ ਮਾਰ ਦਿਓ ਜੇਸੀਬੀ ਮੰਗਾ ਕੇ, ਪਾਣੀ ਉਹਦੇ ਸਾਰਾ ਡਰੇਨ ਕਰਾ ਦਿਓ। ਜਿੰਨਾ ਵੀ ਬਾਰਿਸ਼ ਆਏਗੀ ਉੱਥੇ ਜਾ ਕੇ ਖੜ ਜਾ ਕਰੇਗਾ, ਮਤਲਬ it will remain dry ਜੀ, ਠੀਕ ਹੈ। ਹਾਂ, ਇਹ ਤੁਸੀਂ ਦੇਖਿਆ ਹੋਣਾ ਚਿੱਕੜ ਸਾਹਮਣੇ ਨਾ ਜੀ। ਹਾਂ, ਇੱਕ ਪਾਸੇ ਖੱਡਾ ਮਰਵਾ ਦਿਓ ਜੀ, ਉਹਨੂੰ ਕੋਰਡਨ ਆਫ ਕਰ ਦਿਓ, ਪਾਣੀ ਸਾਰਾ ਉਹਦੇ ਚ ਡਰੇਨ ਕਰ ਦਿਓ। ਅਦਰਵਾਈਜ਼ ਉਹਦੇ ਚ ਅਸੀਂ ਨਾ ਸਪਰੇ ਵੀ ਕਰ ਦਾਂਗੇ ਇੱਥੇ ਤੁਹਾਡੇ, ਅਦਰਵਾਈਜ਼ ਮੋਸਕੀਟੋ ਦੀ ਬਰੀਡਿੰਗ ਹੋਏਗੀ, ਬੱਚੇ ਵੀ ਆਉਣਗੇ। ਹਾਂਜੀ।
ਸਪਰੇ ਹੋ ਰਹੀ ਸਰ ਦੋ।
ਨਹੀਂ, ਉਹ ਤਾਂ ਕਰਦੇ ਆ, ਉਹ ਤਾਂ ਤੁਸੀਂ ਕਰਾਓਗੇ, ਫੋਗਿੰਗ ਤਾਂ ਕਰਾਓਗੇ, ਬਟ ਜੇ ਸਟੈਗਨੈਂਟ ਵਾਟਰ ਨਹੀਂ ਹੋਏਗਾ, ਸਮਾਲ ਏਰੀਆ ਹੋਏਗਾ, ਤਾਂ ਉਹ 'ਚ ਈਜ਼ੀ ਹੋਏਗਾ ਨਾ, ਈਜ਼ੀ ਹੋਏਗਾ।
ਠੀਕ।
ਹਾਂ, ਆਪਾਂ ਸਾਰੀ ਗਰਾਊਂਡ ਖਰਾਬ ਹੈ ਤੁਹਾਡੀ ਹੁਣ ਉੱਥੇ, ਮਤਲਬ ਜੇ ਨਾਲ ਦੀ ਨਾਲ ਸੁੱਕ ਜਾ ਕਰੇਗਾ ਪਾਣੀ। ਉਹਨੂੰ ਬਾਅਦ ਵਿੱਚ ਉਹਨੂੰ ਹੁਣ ਤਾਂ ਠੀਕ ਹੈ, ਬਰਸਾਤਾਂ ਤੋਂ ਬਾਅਦ ਉੱਥੇ ਖੂਹ ਬਣਾ ਕੇ ਉੱਪਰ ਲੈਂਟਰ ਪਾ ਦਈਏ, ਉੱਪਰ ਸਾਰੀ ਗਰਾਊਂਡ ਹੋ ਗਈ, ਦਿਸੇਗਾ ਨਹੀਂ। ਇੱਕ ਪਾਸੇ ਹੌਦੀ ਬਣਾ ਦਈਏ ਉੱਥੇ ਬਸ, ਠੀਕ ਹੈ। ਉੱਥੇ ਖੂਹ ਬਣਾ ਦਈਏ ਇੱਕ ਛੋਟਾ ਜਿਹਾ, ਹਾਂ, ਅੰਡਰਗਰਾਊਂਡ। ਮੈਂ ਇਹੋ ਜਿਹੇ ਬਹੁਤ ਬਣਾਇਆ ਜੀ ਵਾਟਰ ਰੀਚਾਰਜਿੰਗ ਨਾਲੇ, ਠੀਕ ਹੈ, ਓਕੇ। ਚਲੋ ਸੁਣੀ ਹੈ ਜੀ, ਦਿਖਦੀ ਪਈ ਹੈ ਇਹ।
ਹਾਂਜੀ।
ਆਪਣੇ ਡਾਕਟਰ ਸਾਹਿਬ ਕੌਣ ਹੈ ਉਰੇ?
ਸਰ, ਡਾਕਟਰ ਸਾਹਿਲ।
ਡਾਕਟਰ ਸਾਹਿਲ, ਆਓ ਜਰਾ। ਤੁਸੀਂ ਉੱਥੇ ਕਿਉਂ ਲਾਉਂਦੇ ਹੋ? ਇੱਥੇ ਬਿਠਾਓ ਜੀ ਉਹਨਾਂ ਨੂੰ, ਬੱਚਿਆਂ ਨੂੰ। Shift them here. ਹਾਂ, ਆ ਨਾਲ ਤਾਂ ਹੈਗਾ ਜੀ, ਬਾਅਦ ਵਿੱਚ ਉਹ ਕਰੀ ਜਾਣਗੇ ਬੈਠੇ ਇੱਥੇ।
ਅੱਛਾ, ਠੀਕ ਹੈ।
ਡਾਕਟਰ ਸਾਹਿਲ।
ਇਵੈਕੂਏਸ਼ਨ ਸੈਂਟਰ ਆ ਗਿਆ।
ਕਿੰਨੀ ਦੇਰ ਹੋ ਗਈ ਐਮਬੀਬੀਐਸ ਕੀਤੇ ਬੇਟਾ?
ਸਰ, ਇੱਕ ਸਾਲ ਹੋਇਆ, 1.5 ਸਾਲ।
ਤੁਸੀਂ ਬੜੇ ਐਨਵਾਇਰਮੈਂਟ ਫਰੈਂਡਲੀ ਹੋ ਤੁਸੀਂ। ਉਹ ਪਤਾ ਨਹੀਂ, ਮੈਂ ਤਾਂ ਕਦੇ ਸੋਚਿਆ ਨਹੀਂ ਸੀ ਕੋਠੇ ਤੇ ਵੀ ਇੰਨੀ ਵਧੀਆ ਹੋ ਸਕਦੀ ਹੈ ਵੈਜੀਟੇਸ਼ਨ।
ਯੰਗ ਬੰਦੇ ਹੋ।
Yes sir.
Own this hospital, this is your hospital.
Yes sir.
ਮੈਂ 20 ਸਾਲ ਸਰਵਿਸ ਕੀਤੀ ਸੀ। ਮੇਰਾ ਪ੍ਰਾਇਮਰੀ ਹੈਲਥ ਸੈਂਟਰ ਕਾਲਜ ਸੀ, ਅੱਜ ਵੀ ਜਾ ਕੇ ਦੇਖਿਆ ਜੀ ਉੱਥੇ, ਮਤਲਬ ਤੁਹਾਨੂੰ ਲੱਗਦਾ ਵੀ ਫੋਰੈਸਟ ਏਰੀਆ 'ਚ ਆ ਗਏ। ਠੀਕ ਹੈ ਜੀ। ਵਾਕਿੰਗ ਟਰੈਕਸ ਇੱਥੇ ਤੁਹਾਡੇ ਬਾਹਰ, ਇੱਥੇ ਨਾ ਜਿਮ ਜੁਮ ਲਵਾਓ ਇੱਥੇ ਕਹਿ ਕੇ ਉਹਨਾਂ ਨੂੰ ਤੁਹਾਡੇ ਜਿਹੜੇ, ਮੈਂ ਕਰਵਾ ਦੇਣਾ ਤੁਹਾਨੂੰ ਸਾਰਾ। ਠੀਕ ਹੈ। ਐਮਸੀ ਆਏ ਉਰੇ?
ਨਹੀਂ, ਉੱਧਰ ਹੀ ਗਏ।
ਅੱਛਾ, ਉਹਨਾਂ ਨੂੰ ਕਹੋ ਜੀ ਸਫਾਈ ਕਰਾਓ ਸਾਰੇ ਜੀ। ਬੀਡੀਪੀਓ ਕੌਣ ਹੈ ਤੁਹਾਡੇ ਜੀ?
ਨਹੀਂ, ਮੈਡਮ ਨੀਰੂ ਹੈ ਸਰ ਇੱਥੇ ਜੀ।
ਡੀਡੀਪੀਓ।
ਡੀ ਯੁੱਧਵੀਰ।
ਮੇਰੀ ਉਹਨਾਂ ਨਹੀਂ, ਡੀਸੀ ਨਾਲ ਕਰਾਓ ਮੇਰੀ, ਅਦਿੱਤਿਆ ਨਾਲ ਕਰਾਓ।
ਮੈਂ ਕਰਾ।
ਤੁਸੀਂ ਨਾ ਕਰੋ, ਤੁਹਾਨੂੰ ਫਿਰ ਕਹੂਗਾ ਤੁਸੀਂ ਕਰਾਤੀ ਗੱਲ। ਹਾਂ ਅਦਿੱਤਿਆ, ਕਿੱਥੇ ਹੋ ਤੁਸੀਂ? अच्छा चलो, कोई बात नहीं, अभी चार जा रहे हो ना, बिजी तो नहीं हो। ये हमारा ना आम आदमी क्लिनिक है नरोट जैमल सिंह पठानकोट में, इसकी छत के ऊपर, और ये बीडीपीओ का ऑफिस है जी, मान लो ना बीडीपीओ क्लास लो। इसमें सारे पासे भंग है, पानी खड़ा है, गंदगी है, बदबू है, और बीच में हमारा आम आदमी क्लिनिक शाइन तो कर रहा है, लेकिन उसके ऊपर भी काई जमी हुई है ना, मतलब वो क्या कहते हैं, काई काई बोलते हैं इसको, क्या बोलते हैं, ऊपर डेब सी जो होती है। मतलब इसको बोलो सारी छतें छतें ठीक होनी चाहिए, आसे पासे स्पिक एंड स्पैन होना चाहिए। उसको बोलो फूल बूटे लगाओ यहाँ पे, और एक स्कूल में भी और इसमें भी एक जगह पे ना खड्डा मार दो, अगर वाटर चार्जिंग नहीं बनता उसको उसको कॉर्डन ऑफ कर दो, सारा पानी उसमें ड्रेन होना चाहिए। तो इस पे ना ये वाले आम आदमी क्लिनिक पे एक तो इसमें शेड बनवा दो फॉर योगा। योगा होता है जी आपके यहाँ? ठीक है जी। और इसमें हाँ ओपन एयर जिम, बच्चों के लिए झूले, जब कोई दवाई लेने आए ना उसको एक वॉकिंग ट्रैक बना दो, इसमें काफ़ी जगह है। उसको बोलो कि रोज सुबह आके यहाँ पे एक घंटा सैर करनी है, बीपी की गोली छूट जाएगी, शुगर शुगर भी कम हो जाएगी आपकी। ठीक है। हाँ, make it a model kind of thing। और बीडीपी को बोल दो कि आपको हड़ों की वजह से छोड़ दिया मंत्री जी ने, अगली बार अगर ऐसा हाल हुआ ना आपकी, उसकी अपनी बिल्डिंग के ऊपर सारी सारी के ऊपर घास फूस पता नहीं क्या कुछ है, मतलब ना बिल्डिंग तो डैमेज होगी होगी फिर वो। हाँ, उसको बोलो जी एकदम स्पिक एंड स्पैन होना चाहिए कैंपस भी और उसकी बिल्डिंग भी सारी भी। ठीक है। ਓਕੇ। ਤੁਸੀਂ ਡਾਕਟਰ ਸਾਹਿਬ ਤੁਹਾਨੂੰ ਦੱਸਦਾ ਨਹੀਂ ਕਿਆ ਕਰੋ ਤੁਸੀਂ ਐਸਐਮਓ ਨੂੰ ਕਹੋਗੇ, ਐਸਐਮਓ ਸਿਵਲ ਸਰਜਨ ਨੂੰ ਕਹਿਣਗੇ, ਉਹ ਮੈਨੂੰ ਕਹਿਣਗੇ, ਮੈਂ ਆਪੇ ਕਰਾ ਕੇ ਦਊਂਗਾ ਤੁਹਾਨੂੰ। ਤੁਸੀਂ madam, you can always ask, ਜਿਹੜਾ ਵੀ ਤੁਹਾਡਾ ਬੀਡੀਪੀਓ ਉਹਨੂੰ ਝਾੜ ਦਿਆ ਕਰੋ। ਮੈਡਮ, ਤੁਹਾਡੇ ਉਹ ਜਿਹੜੇ ਬੰਦੇ ਆ ਨਾ ਜੀ, ਦੇਖੋ ਏਸੀ ਚੱਲ ਰਿਹਾ, let them be comfortable ਯਾਰ। ਆ ਕਿੰਨੀ ਦੂਰ ਆ ਇਹ ਮਤਲਬ?
ਹਾਂਜੀ।
Let it run 24/7। ਉੱਥੇ ਵਿਚਾਰੇ ਟੰਗੇ ਹੋਏ ਤੁਸੀਂ ਗਰਮੀ 'ਚ।
ਇੱਥੇ ਕਰ ਲਈਏ ਸਰ,
ਹੋਰ ਕੀ, ਇੱਥੇ ਕਰੋ ਜੀ ਬਾਬਾ।
ਠੀਕ ਹੈ।
ਇੱਥੇ 24 ਘੰਟੇ ਵਾਲਾ ਇੱਥੇ ਕਰ ਲਈਏ।
ਹਾਂ, ਇੱਥੇ ਕਰੋ ਜੀ।
ਠੀਕ ਹੈ ਸਰ, thank you.
ਹਾਂ, ਨਾਲੇ ਤੁਹਾਡਾ ਸਟਾਫ ਦੀ ਥੋੜੀ ਸਵੇਰੇ ਕਰਨਗੇ, ਦੁਪਹਿਰ ਤੋਂ ਬਾਅਦ ਉਹ ਆ ਜਾਣ।
ਹਾਂਜੀ। ਦੁਪਹਿਰ ਤੋਂ ਬਾਅਦ ਉਹ ਆ ਜਾਣ।
ਐਕਟਿਵ ਰਹਿਣਗੇ ਮੈਮ।
ਹਾਂ, ਠੀਕ ਹੈ ਨਾ, it will be much more convenient here ਜੀ।
ਕੰਫਰਟੇਬਲ।
ਹਾਂ, ਇੱਥੇ ਏਸੀ 'ਚ ਬਹਿਣਗੇ ਵਿਚਾਰੇ ਉਹ।
ਠੀਕ ਹੈ ਸਰ, ਠੀਕ।
ਠੀਕ ਹੈ ਜੀ, ਇੱਥੇ ਹਾਂ, ਤੁਹਾਡੇ 20 ਰਾਤ ਨੂੰ ਤਾਂ ਕੋਈ ਨਹੀਂ ਆਉਂਦਾ ਹੋਣਾ ਵੈਸੇ?
ਕਰਨਗੇ ਫਿਰ ਤਾਂ।
ਨਹੀਂ ਸਰ, ਇੱਥੇ ਕੋਈ ਨਹੀਂ।
ਹਾਂ, ਰਾਤ ਨੂੰ ਸੌ ਵੀ ਜਾਣਗੇ ਇੱਥੇ ਆਰਾਮ ਨਾਲ। ਬੈੱਡ ਵੀ ਲੱਗਿਆ ਹੋਊਗਾ, ਕੁਝ ਹੋਰ ਹੋਊਗਾ, ਇੱਥੇ ਲਾ ਲੈਣਗੇ ਰਾਤ ਨੂੰ, ਬੈੱਡ ਦੇ ਦਿਓ ਉਹਨਾਂ ਨੂੰ, ਰਾਤ ਨੂੰ ਇੱਥੇ ਸੌ ਜਾ ਕਰਨਗੇ। ਹਾਂ, ਇੱਥੇ ਕਰੋ ਸ਼ਿਫਟ ਉਹਨਾਂ ਨੂੰ ਜੀ।
ਠੀਕ ਹੈ, ਠੀਕ ਹੈ।
ਜਿਹੜਾ ਵੀ ਤੁਹਾਡਾ ਸੈਂਟਰ ਹੈਗਾ ਨਾ, ਜਿੱਥੇ ਜਗ੍ਹਾ ਹੈਗੀ ਆ, ਉੱਥੇ ਡੀਸੀ ਨੂੰ ਕਹਿ ਕੇ ਉਹਨਾਂ ਨੂੰ ਮੇਰੇ ਵੱਲੋਂ ਕਹਿ ਦਿਓ ਤਿੰਨ ਚਾਰ ਬਣਾ ਦਿਓ, ਓਪਨ ਏਅਰ ਜਿਮ, ਬੱਚਿਆਂ ਦੇ ਝੂਲੇ, walking track, preferably shed for yoga.
ਜੀ।
ਉਹ ਜਿਹੜਾ ਵੀ ਤੁਸੀਂ, ਡਾਕਟਰ ਕੌਣ ਹੈ ਤੁਹਾਡਾ?
ਡਾਕਟਰ ਸਾਹਿਲ।
ਕਿੰਨੀ ਦੇਰ ਹੋ ਗਈ ਐਮਬੀਬੀਐਸ ਕੀਤੇ ਹੋਏ?
ਸਰ, ਇੱਕ ਸਾਲ, ਪਿਛਲੇ ਸਾਲ ਮਾਰਚ 'ਚ ਕੰਪਲੀਟ ਹੋਈ ਸੀ।
ਬੱਚੇ ਆਉਂਦੇ ਆ?
ਯੈਸ।
ਕਿੰਨੇ ਕੁ ਆਉਂਦੇ ਆ?
ਮਿਕਸ ਆਉਂਦੇ ਰਹਿੰਦੇ, ਮਤਲਬ ਅੱਜ ਵੀ ਤਿੰਨ ਚਾਰ ਸੀਗੇ ਬਿਲੋ 5 ਇਅਰਸ।
ਸਕੂਲ ਕਿੰਨੇ ਆ ਤੁਹਾਡੇ ਕੋਲ? ਆ ਨਾਲ ਸਕੂਲ ਆ ਜਿੱਥੇ ਮੈਂ ਜਾ ਕੇ ਆਇਆ, ਕਿੰਨੇ ਬੱਚੇ ਪੜ੍ਹਦੇ ਆ ਉੱਥੇ?
ਕਾਫੀ ਨੇ ਸਰ।
ਪੜ੍ਹਦੇ ਆ?
ਯੈਸ।
ਜਿੰਨੇ ਬੱਚੇ ਆ ਸਾਰਿਆਂ ਦੀ ਵਿਜ਼ਨ, ਸਭ ਦਾ ਐਚਬੀ, ਸਭ ਦੀ ਹਾਈਟ, ਸਭ ਦਾ weight।
ਯੈਸ ਸਰ।
ਜਿੰਨੇ ਹੋਰ ਪਿੰਡਾਂ ਦੇ ਵਿੱਚ ਸਕੂਲ ਹੈ, ਉਹਨਾਂ ਨੂੰ ਸੁਨੇਹਾ ਭੇਜ ਕੇ ਆਸ਼ਾ ਵਰਕਰ ਨੂੰ ਕਹਿਣਾ ਕਿ ਆਓ, ਫ੍ਰੀ ਚੈੱਕਅਪ ਹੋ ਰਿਹਾ। ਉਸ ਤੋਂ ਬਾਅਦ ਜਿੰਨੇ ਤੁਹਾਡੇ 40 ਪਲੱਸ ਹੈ, ਉਹਨਾਂ ਨੂੰ ਕਹੋ ਸਾਰਿਆਂ ਨੂੰ ਜ਼ਰੂਰੀ ਹੈ ਜੀ ਬਲੱਡ ਪ੍ਰੈਸ਼ਰ, ਸ਼ੂਗਰ ਇੱਕ ਵਾਰੀ ਸਾਰਿਆਂ ਨੇ ਆ ਕੇ ਚੈੱਕ ਕਰਾਉਣਾ ਜੀ। ਆਸ਼ਾ ਨੂੰ ਕੋਈ ਜਿਹੜੇ ਲੈ ਕੇ ਆਊਗੀ, ਉਹਨਾਂ ਨੂੰ ਪੈਸੇ ਮਿਲਦੇ ਆ।
ਹਾਂਜੀ।
ਠੀਕ ਹੈ, ਉਹ ਆਸ਼ਾ ਵੀ ਖੁਸ਼ ਹੋਏਗੀ ਤੁਹਾਡੇ ਕੋਲੋਂ, ਚਾਹੇ ਤੁਹਾਡੇ ਅੰਡਰ ਨਹੀਂ ਆਉਂਦੀਆਂ, ਬਟ ਸਾਰੇ ਤੁਸੀਂ ਇਹਨਾਂ ਨੂੰ ਐਸਐਮਓ ਨੂੰ ਕਹੋ ਤੁਸੀਂ ਕਰਾਓ ਜੀ ਇਹ।
ਹਾਂਜੀ ਹਾਂਜੀ।
ਤੁਸੀਂ ਕਰੋ ਇਹ। ਇੱਕ ਪੇਪਰ ਪਬਲਿਸ਼ ਕਰੋ ਰੋਡ ਜੈਮਲ ਸਿੰਘ ਤੋਂ ਕਿ ਅਸੀਂ 1000 ਬੱਚੇ ਦੇਖੇ, ਐਨੇ ਉਹਨਾਂ ਚੋਂ ਅਨੀਮਿਕ ਸੀਗੇ, ਉਹਨਾਂ ਦਾ ਆਹ ਇਲਾਜ ਕੀਤਾ, ਹੁਣ ਇੱਕ ਵੀ ਬੱਚਾ ਅਨੀਮਿਕ ਨਹੀਂ ਹੈ।
ਠੀਕ ਹੈ।
ਕੋਈ ਵੀ ਕੁੜੀ ਜਦੋਂ ਸਕੂਲ ਛੱਡਦੀ ਹੈ ਨਾ ਜੀ, ਉਹ ਉਹ ਅਨੀਮਿਕ ਨਹੀਂ ਹੋਣੀ ਚਾਹੀਦੀ।
ਹਾਂਜੀ ਸਰ। ਠੀਕ ਹੈ।
ਠੀਕ ਹੈ, ਅਦਰਵਾਈਜ਼ ਸਾਰੀ ਉਮਰ ਅਨੀਮਿਕ ਰਹੇਗੀ। ਉਹਨੂੰ ਪਤਾ ਹੋਵੇ ਅਨੀਮੀਆ ਕੀ ਹੁੰਦਾ, ਅੱਗੇ ਜਾ ਕੇ ਉਹਦੀ ਪ੍ਰੈਗਨੈਂਸੀ ਹੋਣੀ ਆ, ਵਿਆਹ ਹੋਣਾ, ਸਾਰਿਆਂ ਨੇ ਖੂਨ ਪੀਣਾ। ਉਹਨੂੰ ਕਹ ਹੁਣੇ ਵਧਣਾ ਜਿਹੜਾ ਵਧਣਾ, ਹੁਣੇ ਵਧਾ ਲਾ ਜਿਹੜਾ ਵਧਣਾ। ਠੀਕ ਹੈ, ਸਾਰੀ ਉਮਰ ਖੂਨ ਪੀਣ ਵਾਲੇ ਮਿਲਣੇ ਆ, ਵਧਾਉਣ ਵਾਲੇ ਨਹੀਂ ਮਿਲਣੇ। ਤੁਸੀਂ ਵਧਾ ਕੇ ਭੇਜਣਾ ਉਹਦਾ।
ਠੀਕ ਹੈ।
ਜਿਹੜਾ ਬੱਚਾ ਵੀ ਤੁਹਾਡਾ ਪਲੱਸ 2 ਕਰਦਾ, ਉਹਨੂੰ ਫਸਟ ਏਡ ਦੀ ਟ੍ਰੇਨਿੰਗ ਦੇਣੀ ਆ।
ਠੀਕ ਹੈ।
ਠੀਕ ਹੈ, ਇਹਨਾਂ ਨੂੰ ਡਾਕਟਰਾਂ ਨੂੰ ਕੰਮ ਲਾਓ, ਇਹਨਾਂ ਨੂੰ ਪੜ੍ਹਨ ਤੇ ਪੜ੍ਹਾਉਣ। ਠੀਕ ਹੈ, ਬੇਸਿਕ ਲਾਈਫ ਸਪੋਰਟ ਸਾਰੇ ਬੱਚਿਆਂ ਨੂੰ ਆਉਣੀ ਚਾਹੀਦੀ ਹੈ ਜਦੋਂ ਪਲੱਸ 2 ਪਾਸ ਕਰਨ।
ਠੀਕ ਹੈ।
ਠੀਕ ਹੈ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਡੈਂਗੀ ਕਿੱਦਾਂ ਹੁੰਦਾ, ਕਿੱਥੇ ਬਰੀਡ ਕਰਦਾ ਇਹ। ਆਪਣਾ ਆਪਣਾ ਘਰ ਜਾ ਕੇ ਚੈੱਕ ਕਰਨਗੇ ਸਾਰੇ ਬੱਚੇ, ਕਿੰਨੇ ਬੰਦੇ ਆ ਗਏ ਤੁਹਾਡੇ ਕੋਲ, ਬਰੀਡਿੰਗ ਚੈੱਕ ਕਰਨ ਨਾਲ ਕੀ ਕਰੋਗੇ?
ਠੀਕ ਹੈ।
ਹਰ ਇੱਕ ਬੱਚੇ ਨੂੰ, ਹਰ ਇੱਕ ਟੀਚਰ ਨੂੰ ਪਤਾ ਹੋਣਾ ਚਾਹੀਦੀਆਂ ਬੜੀਆਂ ਗੱਲਾਂ ਨਾ। ਜਾਓ, ਲੈਕਚਰ ਦਿਓ ਉੱਥੇ, ਇੰਜੋਏ ਕਰਿਆ ਕਰੋ।
ਠੀਕ ਹੈ ਸਰ, ਠੀਕ ਹੈ ਸਰ।
ਠੀਕ ਹੈ।
ਠੀਕ ਹੈ।
ਇੱਥੇ ਨਾ ਜੀ ਉੱਥੇ ਤੁਹਾਡਾ ਜਿਵੇਂ ਕਾਫੀ ਜਗ੍ਹਾ, ਉੱਥੋਂ ਐ ਜਿਗ ਜੈਗ ਕਰਕੇ ਦੋ ਇਹਦਾ ਟਰੈਕ, ਵਾਕਿੰਗ ਟਰੈਕ ਬਣਾ ਦਿਓ। ਕੁਛ ਨਹੀਂ ਕਰਨਾ, ਵਿੱਚੋਂ ਮਿੱਟੀ ਚੱਕ ਲੈਣੀ ਹੈ, ਸਾਈਡਾਂ ਤੇ ਉੱਚੀ ਕਰ ਦੇਣੀ ਆ, ਉਹਦੇ ਤੇ ਭੱਠੇ ਦੀ ਕੇਰੀ, ਰੇਤਾ, ਸੀਮੈਂਟ ਡਸਟ।
ਹਾਂਜੀ ਹਾਂਜੀ।